ਕਿ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਵਿਸ਼ਵ ਪੈਰਾ ਐਥਲੈਟਿਕ ਚੈਂਪੀਅਨਸ਼ਿਪ ਤਗਮਾ ਸੂਚੀ 'ਚ ਬ੍ਰਾਜ਼ੀਲ ਸਿਖਰ ਤੇ ਮਜ਼ਬੂਤ, ਡੇਬਰਨ ਨੇ ਜਿੱਤਿਆ ਚੌਥਾ ਸੋਨ ਤਗਮਾ। ਬ੍ਰਾਜ਼ੀਲ ਦੀ ਐਂਟੋਨੀਆ ਕਾਈਲਾ ਡਾਕਟਰ ਸਿਲਵਾ ਬੈਰੋਸ ਨੇ ਵੀਰਵਾਰ ਨੂੰ 2025 ਵਿਸ਼ਵ ਪੈਰਾ ਐਥਲੈਟਿਕਸ ਚੈਂਪੀਅਨਸ਼ਿਪ ਵਿੱਚ ਔਰਤਾਂ ਦੀ 1500 ਮੀਟਰ ਦੀ T20 ਦੌੜ ਵਿੱਚ ਸੋਨ ਤਗਮਾ ਜਿੱਤ ਕੇ ਨਵਾਂ ਵਿਸ਼ਵ ਰਿਕਾਰਡ ਬਣਾਇਆ। ਉਹਨਾਂ ਨੇ 4 ਮਿੰਟ 19.22 ਸਕਿੰਟ ਵਿੱਚ ਦੌੜ ਪੂਰੀ ਕਰਕੇ ਪੋਲਿਸ਼ ਦਿੱਗਜ ਅਤੇ ਛੇ ਵਾਰ ਦੀ ਵਿਸ਼ਵ ਚੈਂਪੀਅਨ ਬਾਰਬਰਾ ਬਿਗਾਨੋਵਸਕਾ ਕਜ਼ਾਕ ਨੂੰ ਪਛਾੜ ਦਿੱਤਾ। ਬੈਰੋਸ ਦੀ ਜਿੱਤ ਹੋਰ ਵੀ ਖਾਸ ਸੀ ਕਿਉਂਕਿ ਉਹਨਾਂ ਨੇ ਅੰਤਿਮ ਲੈਪ ਤੋਂ ਪਹਿਲਾਂ ਲੀਡ ਲੈ ਲਈ ਸੀ। ਬਰੋਸ, ਜੋ ਟੋਕੀਓ 2020 ਪੈਰਾਲੰਪਿਕ ਖੇਡਾਂ ਵਿੱਚ ਸਾਥੀ ਬ੍ਰਾਜ਼ੀਲੀ ਐਥਲੀਟ ਐਡਨਿਲਸਨ ਡੀ ਜੀਸਸ ਸੈਂਟੋਸ ਡੋਸ ਸੈਂਟੋਸ ਲਈ ਇੱਕ ਗਾਈਡ ਦੌੜਾਕ ਸੀ, ਨੇ ਇਸ ਪ੍ਰਾਪਤੀ ਨਾਲ ਆਪਣੇ ਕੈਰੀਅਰ ਵਿੱਚ ਇੱਕ ਨਵਾਂ ਮੀਲ ਪੱਥਰ ਪ੍ਰਾਪਤ ਕੀਤਾ। ਇੱਕ ਹੋਰ ਬ੍ਰਾਜ਼ੀਲੀ ਐਥਲੀਟ ਵਾਨਾ ਬ੍ਰਿਟੋ ਓਲੀਵੀਰਾ ਨੇ ਵੀ ਮਹਿਲਾ ਸ਼ਾਟਪੁੱਟ F32 ਮੁਕਾਬਲੇ ਵਿੱਚ ਵਿਸ਼ਵ ਰਿਕਾਰਡ ਨਾਲ ਸੋਨ ਤਗਮਾ ਜਿੱਤਿਆ। ਇਹਨਾਂ ਸਫਲਤਾਵਾਂ ਦੇ ਨਾਲ ਬ੍ਰਾਜ਼ੀਲ ਨੇ 12 ਸੋਨ, 16 ਚਾਂਦੀ ਅਤੇ 7 ਕਾਂਸੀ ਦੇ ਤਗਮਿਆਂ ਨਾਲ ਤਗਮਾ ਸੂਚੀ ਵਿੱਚ ਆਪਣਾ ਨਾਮ ਦਬਦਬਾ ਬਣਾਈ ਰੱਖਿਆ। ਚੀਨ ਨੂੰ ਹੁਣ ਬਾਕੀ 3 ਦਿਨਾਂ ਵਿੱਚ ਇੱਕ ਸਖਤ ਚੁਣੌਤੀ ਦਾ ਸਾਹਮਣਾ ਕਰਨਾ ਪਵੇਗਾ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।